ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬਾਈ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਪਹਿਲਾਂ ਕਿ ਤੁਸੀਂ ਯਾਰ ਆਪਣੇ ਚੈਨਲ ਨੂੰ ਇੰਨਾ ਮਾਣ ਸਨਮਾਨ ਦੇ ਰਹੇ ਹੋ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੋਰ ਵੀ ਜ਼ਿਆਦਾ ਆਪਣੇ ਚੈਨਲ ਨੂੰ ਸਪੋਰਟ ਕਰੋ ਯਾਰ, ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ। ਗੱਲ ਕਰਦੇ ਹਾਂ ਅੱਜ ਆਪਾਂ ਜਿਹੜੀਆਂ ਇਹਦੇ ਭੌਰੀਆਂ ਹੁੰਦੀਆਂ ਨੇ ਘੋੜੀ ਦੇ, ਵੀ ਕਿਹੜੀ ਭੌਰੀ ਚੰਗੀ ਹੁੰਦੀ ਆ, ਕਿਹੜੀ ਭੌਰੀ ਮਾੜੀ ਹੁੰਦੀ ਆ। ਨਵੇਂ ਬੰਦੇ ਵਾਸਤੇ ਜਾਣਕਾਰੀ ਇਹ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਕਿਹੜੀ ਭੌਰੀ ਕਿਵੇਂ ਹੈਗੀ, ਕਿਹੜੀ ਭੌਰੀ ਕਿਵੇਂ ਹੈਗੀ, ਠੀਕ ਹੈ ਨਾ। ਬਾਈ ਬਣ ਕੇ ਸਵੀਕਾਰ ਕਰੋ, ਕੋਈ ਗਲਤੀ ਫਲਤੀ ਹੋਈ ਮਾਫ ਕਰਿਓ। ਤੁਹਾਨੂੰ ਦੱਸਦਾ ਵੀ ਕਿਹੜੀ ਭੌਰੀ ਕਿਵੇਂ ਹੁੰਦੀ ਆ। ਆਹ ਦੇਖੋ ਜੀ, ਭੌਰੀਆਂ ਕਿਹਨੂੰ ਕਹਿੰਦੇ ਨੇ ਮਿੱਤਰੋ? ਭੌਰੀਆਂ ਆਹ ਇਹਨੂੰ ਕਹਿੰਦੇ ਆ ਜਿਹੜਾ ਵਾਲਾਂ ਦਾ ਸਰਕਲ ਹੁੰਦਾ ਨਾ, ਭਮੀਰੀ ਟਾਈਪ ਜਿਹਾ ਹੁੰਦਾ ਗਾ, ਇਹ ਭਮੀਰੀ ਜਿਹੀ ਹੁੰਦੀ ਹੈ ਜੀ, ਉਹਨੂੰ ਕਹਿੰਦੇ ਨੇਗੇ ਭੌਰੀ, ਠੀਕ ਹੈ ਨਾ। ਜਿਹੜੀ ਮਿੱਤਰੋ ਦੇਖੋ, ਮਾੜਾ ਚੰਗਾ ਤਾਂ ਅੱਗੇ ਦੀ ਗੱਲ ਆ ਗਈ, ਤੁਹਾਨੂੰ ਵੈਸੇ ਦੱਸ ਰਹੀ ਨੌਲੇਜ ਵਾਸਤੇ। ਆਹ ਜਿਹੜੀ ਮੱਥੇ ਵਾਲੀ ਭੌਰੀ ਹੁੰਦੀ ਹੈ, ਇੱਕ ਸਿੰਗਲ ਭੌਰੀ, ਇਹਨੂੰ ਤਾਂ ਕਹਿੰਦੇ ਨੇ ਭਾਗ ਭੌਰੀ। ਜੇ ਤਾਂ ਹੋਵੇ ਅੱਖਾਂ ਤੋਂ ਇਹ ਨੀਵੀਂ ਤਾਂ ਤਾਂ ਦੇਖੋ ਮੰਨਦੇ ਨੇ ਵੀ ਮਾੜੀ ਹੈ ਇਹ ਭਾਗ ਭੌਰੀ। ਜੇ ਅੱਖਾਂ ਤੋਂ ਹੋਵੇ ਉੱਚੇ ਨੂੰ, ਉਹਨੂੰ ਚੰਗੀ ਭਾਗ ਭੌਰੀ ਮੰਨਦੇ ਨੇਗੇ। ਜਿਵੇਂ ਆਪਣੀ ਘੋੜੀ ਦੇ ਦੇਖੋ ਨੀਵੀਂ ਹੈ। ਫਿਰ ਜੇ ਹੋਵੇ ਅੱਖਾਂ ਕੋਲੇ ਦੋ ਆਪਸ ਵਿੱਚ ਦੋ ਭੌਰੀਆਂ ਹੋਣ ਇਕੱਠੀਆਂ, ਉਹਨੂੰ ਤਾਂ ਕਹਿੰਦੇ ਨੇ ਨੇ ਦਗਾੜਾ। ਜੇ ਇੱਕ ਉੱਪਰ ਹੋਵੇ ਇੱਕ ਨੀਵੀਂ ਹੋਵੇ ਤਾਂ ਉਹਨੂੰ ਕਹਿੰਦੇ ਨੇ ਦੋਗੜ ਮਿੱਤਰੋ, ਠੀਕ ਹੈ ਨਾ। ਦੋਗੜਾ ਜੇ ਤਾਂ ਹੋਵੇ ਉੱਤਲੀ ਭੌਰੀ ਛੋਟੀ, ਥੱਲੜੀ ਭੌਰੀ ਵੱਡੀ ਹੋਵੇ ਦੋਗੜ ਦੀ, ਉਹਨੂੰ ਤਾਂ ਕਹਿੰਦੇ ਨੇ ਵੀ ਇਹ ਦੋਗੜ ਚੰਗਾ ਜੀ। ਜੇ ਉਹ ਹੋਵੇ ਉੱਪਰਲੀ ਵੱਡੀ ਥੱਲੜੀ ਛੋਟੀ ਤਾਂ ਉਹਨੂੰ ਦੋਗੜ ਮਾੜਾ ਮੰਨਿਆ ਜਾਂਦਾ। ਇੱਕ ਇਹਦੇ ਮਿੱਤਰੋ ਇੱਥੇ ਹੁੰਦੀ ਆ ਭੌਰੀ ਅੱਖਾਂ ਦੇ ਥੱਲੇ, ਆਪਣੀ ਘੋੜੀ ਹੈ ਨਹੀਂ ਇਹ, ਇੱਥੇ ਅੱਖਾਂ ਦੇ ਥੱਲੇ ਹੁੰਦੀ ਆ, ਇਹਨੂੰ ਯੂਪੀ ਬਿਹਾਰ ਵਾਲੇ ਜ਼ਿਆਦਾਤਰ ਉਹ ਕਹਿੰਦੇ ਨੇ ਵੀ ਆਂਸੂ ਭੌਰੀ ਕਹਿੰਦੇ ਨੇ ਇਹਨੂੰ, ਇਹਨੂੰ ਆਂਸੂ ਭੌਰੀ ਕਹਿੰਦੇ ਨੇਗੇ ਵੀ ਇਹ ਮਾਲਕ ਰੋਂਦੀ ਰਹੂਗਾ ਜਿਹਦੇ ਜਿਹੜੇ ਕੋਲ ਇਹ ਘੋੜੀ ਹੋਈ, ਜਿਹਦੇ ਇੱਥੇ ਭੌਰੀ ਹੋਈ, ਠੀਕ ਹੈ ਨਾ। ਫਿਰ ਤੁਹਾਨੂੰ ਦੱਸਦੇ ਇੱਕ ਇਹਦੇ ਹੁੰਦਾ ਉਰੇ ਉਰੇ ਭੌਰੀ, ਇੱਥੇ ਭੌਰੀ ਹੁੰਦੀ ਐ ਇਹ, ਸਮਾਰ ਕੇ ਕੈਮਰਾ ਰੱਖਦੀ ਵੀ ਇੱਥੇ ਭੌਰੀ ਹੁੰਦੀ ਹੈਗੀ, ਉਹਨੂੰ ਕਹਿੰਦੇ ਹੁੰਦੇ ਨੇਗੇ ਦੇਮਾਨ, ਦੇਮਾਨ ਕਹਿੰਦੇ ਨੇ, ਉਹ ਚੰਗਾ ਮੰਨਿਆ ਜਾਂਦਾ। ਇੱਕ ਹੁੰਦੀ ਆ ਇਹਦੇ ਅਕਸਰ ਆ ਦਿਖਾ ਰਹੇ, ਆਹ ਦੇਖੋ, ਆਹ ਆਪਣੀ ਘੋੜੀ ਦੀ ਹੈਗੀ ਆ ਭੌਰੀ, ਇਹਨੂੰ ਕਹਿੰਦੇ ਨੇਗੇ ਕੰਠਮਾਨ, ਇਹਨੂੰ ਕੰਠਮਾਨ ਕਹਿੰਦੇ, ਇਹ ਵੀ ਚੰਗਾ ਮੰਨਿਆ ਜਾਂਦਾ। ਇੱਧਰ ਹੀ ਆ। ਅੱਛਾ, ਇੱਕ ਇਹਦੇ ਮਿੱਤਰੋ ਇੱਥੇ ਹੁੰਦਾ, ਜੇ ਤਾਂ ਉਹ ਇੱਕ ਤਾਂ ਉਰੇ ਭੌਰੀ ਹੁੰਦੀ ਹੈਗੀ, ਇਹਨੂੰ ਕਹਿੰਦੇ ਨੇ ਹੰਨਾ ਭੌਰੀ। ਆਪਣੀ ਘੋੜੀ ਤੇ ਤਾਂ ਹੈ ਨਹੀਂ, ਵੈਸੇ ਇੱਥੇ ਹੁੰਦੀ ਆ, ਉਹ ਮਾੜੀ ਮੰਨੀ ਜਾਂਦੀ ਹੈਗੀ। ਇੱਕ ਹੁੰਦੀ ਹੈ ਇੱਥੇ ਤੰਗ ਬੰਨਿਆ ਹੁੰਦਾ ਜਿੱਥੇ, ਉਹਨੂੰ ਕਹਿੰਦੇ ਨੇ ਤੰਗ ਭੌਰੀ, ਉਹ ਇੱਥੇ ਹੁੰਦੀ ਆ, ਉਹ ਵੀ ਮਾੜੀ ਮੰਨੀ ਜਾਂਦੀ ਹੈਗੀ ਆ। ਤੇ ਇੱਕ ਜਿਹੜੇ ਇੱਥੇ ਧੁੰਨੀ ਦੇ ਵਿਚਾਲੇ ਉਹ ਲੰਮਾ ਸਾਰਾ ਗਿੱਠ ਦਾ ਹੁੰਦੀ ਆ ਉਹ ਭੌਰੀ, ਗਿੱਠ ਦੀ ਭੌਰੀ ਹੁੰਦੀ ਆ, ਉਹਨੂੰ ਛਿੱਟਾ ਭੌਰੀ ਕਹਿੰਦੇ ਨੇਗੇ, ਠੀਕ ਹੈ ਨਾ। ਇਹ ਆਪਾਂ ਇੱਕ ਨਵੇਂ ਬਾਈ ਪੁੱਛਦੇ ਸੀਗੇ ਵੀ ਕਿਵੇਂ ਜੇ ਲੈਣੀ ਆ, ਵੀ ਕਿਹੜੀ ਘੋੜੀ ਲਈਏ, ਕਿਵੇਂ ਦੀ ਹੋਵੇ, ਉਹਨਾਂ ਵਾਸਤੇ ਦੱਸਿਆ ਮਿੱਤਰੋ।
ਤੇ ਬਾਕੀ ਕਿਸੇ ਨੇ ਮੰਨਣਾ ਕਰਨਾ ਉਹ ਦੇਖ ਆਪਣੀ ਰਾਏ ਹੈਗੀ। ਉਹ ਆਪਾਂ ਜਿਹੜੇ ਬੰਦੇ ਵਹਿਮ ਕਰਦੇ ਨੇ ਉਹਨਾਂ ਨੇ ਨਾ ਆਪਾਂ ਘੋਲ ਕੇ ਕੁਛ ਪਾ ਸਕਦੇ ਦਿਮਾਗ 'ਚ ਵੀ ਉਹ ਇਹ ਵਹਿਮ ਮੰਨਣੋਂ ਹਟ ਜਾਣ। ਇਹ ਤਾਂ ਇੱਕ ਜਸਟ ਨੌਲੇਜ ਵਾਸਤੇ ਦੱਸਿਆ ਹੈਗਾ, ਜਿੰਨੀ ਕੁ ਆਪਣੇ ਕੋਲ ਨੌਲੇਜ ਸੀ ਉਨੀ ਕੁ ਆਪਾਂ ਨੌਲੇਜ ਦੇ ਦਿੱਤੀ, ਠੀਕ ਆ ਨਾ ਜੀ। ਤੇ ਬਾਕੀ ਪਿਆਰ ਕਰਦੇ ਰਹੋ, ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਤਾਂ ਅੱਗੇ ਸ਼ੇਅਰ ਕਰਿਓ, ਨਾਲੇ ਆਪਣੇ ਚੈਨਲ ਨੂੰ ਪ੍ਰਮੋਟ ਕਰੋ, ਅੱਗੇ ਤੋਂ ਅੱਗੇ ਵੀਡੀਓ ਭੇਜੋ। ਧੰਨਵਾਦ, ਸਤਿ ਸ੍ਰੀ ਅਕਾਲ।